5 ਦਿਨ ਦਾ ਮਿਲਿਆ।
ਫਾੜੀ ਲੈ ਜਾ।
ਮੈਡਮ, ਕਿੰਨੇ ਦਿਨ ਦਾ ਮੰਗਿਆ ਗਿਆ ਸੀ ਤੁਹਾਡੇ ਵੱਲੋਂ?
ਹਾਂਜੀ।
ਤੇ ਮੈਡਮ, ਟੋਟਲ
ਹੋਰ ਮੈਡਮ, ਕੀ ਪੁੱਛ ਗਿੱਛ ਸਾਹਮਣੇ ਆਇਆ?
ਮੇਨ ਜਿਹੜਾ ਮਾਲਕ ਹੈਗਾ ਸੀ ਫੈਕਟਰੀ ਦਾ, ਉਹ ਫੜਿਆ ਗਿਆ?
ਰਿਮਾਂਡ ਕਿੰਨੇ ਦਿਨਾਂ ਦਾ ਮਿਲਿਆ ਜੀ ਮੈਡਮ? ਰਿਮਾਂਡ ਕਿੰਨੇ ਦਿਨਾਂ ਦਾ ਹੈਗਾ ਸੀ? ਕਹਿੰਦੇ ਪਹਿਲੇ ਵੀ ਜਲੰਧਰ ਇਹ ਨੇ ਇਸ ਤਰ੍ਹਾਂ ਦਾ ਕੰਮ।
ਉਹਦੇ ਬਾਰੇ ਸਾਨੂੰ
ਮੈਡਮ, ਖਲੋ ਜਾਓ, ਦੋ ਦੱਸ ਦੋ।
6 ਜਣਿਆਂ ਤੇ, ਜਿਹਦੇ ਚੋਂ ਇੱਕ ਦੋਸ਼ੀ ਦੀ ਭਾਲ ਜਾਰੀ ਹੈ।
ਉਸਦਾ ਨਾਮ ਕੀ ਹੈ?
ਮੁਹੰਮਦ ਇਮਰਾਨ।
ਤੇ ਉਹਦਾ ਮੇਨ ਕੰਮ ਕੀ ਸੀ? ਉਹ ਮੇਨ ਮਾਸਟਰਮਾਈਂਡ ਹੈਗਾ ਸੀ ਫੈਕਟਰੀ ਦਾ ਮਾਲਕ?
ਜੀ ਬਿਲਕੁਲ ਉਹੀ ਹੈ ਜੀ ਮਾਸਟਰ, ਇਹਨਾਂ ਦੇ ਕਹਿਣ ਮੁਤਾਬਕ ਉਹੀ ਮਾਸਟਰਮਾਈਂਡ ਆ ਤੇ ਉਹਦੇ ਸਾਨੂੰ ਕੁਝ ਟਿਕਾਣਿਆਂ ਦਾ ਪਤਾ ਲੱਗਾ ਹੈ ਤੇ ਜਿਹਦੇ ਕਰਕੇ ਅਸੀਂ ਇਹਦਾ ਰਿਮਾਂਡ ਲਿੱਤਾ ਹੈ ਤੇ ਜਿਹੜੇ ਇਹਨਾਂ ਨੇ ਦੱਸੇ ਟਿਕਾਣਿਆਂ ਤੇ ਅਸੀਂ ਰੇਡ ਕਰਾਂਗੇ।
ਮੈਂ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਇਹ, ਕੁਝ ਪਤਾ ਲੱਗਾ?
ਜੀ, ਇਹ ਤਾਂ ਕਹਿਣ ਦੇ ਜੀ ਸਾਨੂੰ ਥੋੜਾ ਸਮਾਂ ਹੀ ਹੋਇਆ ਹੈ ਤੇ ਮੁਹੰਮਦ ਇਮਰਾਨ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਹੈ। ਉਹ ਵੱਖ-ਵੱਖ ਜਗ੍ਹਾ ਤੇ ਹੋਰ ਵੀ ਜਗ੍ਹਾ ਕੰਮ ਕਰ ਰਿਹਾ ਹੈ ਤੇ ਇੱਥੇ ਇਹ ਉਹਦੀ ਮਤਲਬ ਰਹਿਨੁਮਾਈ 'ਚ ਕੰਮ ਕਰ ਰਹੇ ਸੀ।
ਕਹਿੰਦੇ ਇਹਦਾ ਪਹਿਲਾਂ ਵੀ ਪਰਚਾ ਦਰਜ ਹੈਗਾ ਸੀ ਜੇ ਫੈਕਟਰੀ ਮਾਲਕ?
ਹਾਂਜੀ ਜੀ, ਜਲੰਧਰ ਉਹਦੇ ਤੇ ਪਹਿਲਾ ਪਰਚਾ ਦਰਜ ਹੈ।
ਕਿੰਨੇ ਬੰਦੇ ਟੋਟਲ ਨੇ?
ਅੱਜ ਹੀ ਪੰਜ ਬੰਦਿਆਂ ਨੂੰ ਅਸੀਂ ਪੇਸ਼ ਕੀਤਾ ਹੈ।
ਪਰ ਮੈਡਮ, ਪੁਲਿਸ ਦੇ ਉੱਤੇ ਵੀ ਸਵਾਲ ਚੁੱਕੇ ਜਾ ਰਹੇ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਉੱਥੇ ਕੰਮ ਚੱਲ ਰਿਹਾ ਤੇ ਪੁਲਿਸ ਨੂੰ ਪਤਾ ਨਹੀਂ ਲੱਗਾ।
ਜੀ, ਕਾਫੀ ਲੰਬੇ ਸਮੇਂ ਤੋਂ ਨਹੀਂ, ਇਹਨਾਂ ਦੇ ਕਹਿਣ ਮੁਤਾਬਕ ਵੀ ਇੱਥੇ ਥੋੜੇ ਸਮੇਂ ਤੋਂ ਹੀ ਚੱਲ ਰਿਹਾ ਕੰਮ। ਬਾਕੀ ਜੇ ਜਿਹੜਾ ਮਾਸਟਰਮਾਈਂਡ ਹੈ, ਜਦੋਂ ਉਹ ਸਾਹਮਣੇ ਆਊਗਾ ਤਾਂ ਉਹ ਤੋਂ ਹੀ ਵੈਰੀਫਾਈ ਹੋਊਗਾ ਵੀ ਇਹ ਕਿੰਨੇ ਕੁ ਸਮੇਂ ਤੋਂ ਕੰਮ ਚੱਲ ਰਿਹਾ।
ਵਾਲੇ ਸੀ ਜਿਹੜੇ ਇਹ ਬੰਦੇ ਸੀ?
ਜੀ, ਇਹ ਯੂਪੀ ਦੇ ਰਹਿਣ ਵਾਲੇ ਹੀ ਆ ਸਾਰੇ।
ਮੌਕੇ ਤੇ ਪੰਜ ਮਹਿਲਾਵਾਂ ਵੀ ਕਹਿੰਦੇ ਆ ਕਾਬੂ ਕਰਕੇ ਸ਼ਿਵ ਸੈਨਾ
ਜਦੋਂ ਅਸੀਂ ਮੌਕੇ ਤੇ ਪਹੁੰਚੇ ਆ, ਸਾਨੂੰ ਇਹਨਾਂ ਤੋਂ ਇਲਾਵਾ ਕੋਈ ਮਹਿਲਾ ਨਹੀਂ ਮਿਲੀ ਸੀ।
ਮੌਕੇ ਤੋਂ ਨਹੀਂ ਮਿਲੀ?
ਨਹੀਂ।
ਤਾਂ ਮੇਰਠ ਪੁਲਿਸ ਟੀਮ ਗਈ ਕੋਈ ਜੀ ਫਿਲਹਾਲ?
ਜੀ, ਹੁਣ ਇਹਨਾਂ ਨੇ ਦੱਸਿਆ, ਇਨਕਸ਼ਾਫ ਕੀਤਾ ਆ ਤੇ ਇਹਦੇ ਅਕੋਰਡਿੰਗ ਹੀ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਹੈ ਤੇ ਹੁਣ ਅੱਗੇ ਕਾਰਵਾਈ ਕਰਾਂਗੇ।
ਠੀਕ।
गौओं के हत्यारों को फांसी दो सालों को, गौओं के हत्यारों को फांसी दो सालों को, गौओं के हत्यारों को फांसी दो सालों को, गौओं के हत्यारों को फांसी दो सालों को।
ਗਊ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੈਂ ਜੈਗਪਾਲ ਲਾਲੀ, ਹਿੰਦੂ ਨੇਤਾ। ਇਹ ਮੇਰੇ ਸਾਰੇ ਸਨਾਤਨੀ ਭਰਾ ਬਲਦੇਵ ਭਾਰਦਵਾਜ ਜੀ, ਸੰਜੇ ਕੁਮਾਰੀਆ ਜੀ, ਕਮਲ ਕੁਮਾਰ ਜੀ, ਅਸ਼ਨੀ ਜੀ, ਇਹ ਸਾਰੇ ਭਰਾ ਅੱਜ ਸਵੇਰ ਦੇ 1 ਵਜੇ ਦੇ ਇੱਥੇ ਖਲੋਤੇ ਆ, ਕਿਉਂਕਿ ਅੱਜ ਉਹ ਜਿਹੜਾ ਅਸੀਂ ਸ਼ਨੀਵਾਰ ਨੂੰ ਸਲਾਈਡਿੰਗ ਹਾਊਸ ਫੜਿਆ ਸੀ, ਜਿੱਥੇ ਗਾਈਆਂ ਦਾ ਵੱਧ ਹੁੰਦਾ ਸੀ, ਸਲੋਟਰ ਹਾਊਸ, ਜਿਹੜੇ ਸਲੋਟਰ ਹਾਊਸ ਵਿੱਚ ਗਾਈਆਂ ਦਾ ਵੱਧ ਹੁੰਦਾ ਜਿਹੜਾ ਫੜਿਆ ਸੀ ਅਸੀਂ, ਉਹਦੇ ਅੱਜ ਮੁਲਜ਼ਮਾਂ ਦੀ ਤਰੀਕ ਸੀਗੀ ਔਰ ਅਸੀਂ ਚਾਹੁੰਦੇ ਸੀਗੇ ਕਿ ਉਹਨਾਂ ਨੂੰ ਜੁਡੀਸ਼ਲੀ ਨਾ ਭੇਜਿਆ ਜਾਵੇ, ਉਹਨਾਂ ਦਾ ਰਿਮਾਂਡ ਲਿੱਤਾ ਜਾਵੇ। ਇਸ ਕਰਕੇ ਅਸੀਂ ਆਪਣੇ ਸਨਾਤਨੀ ਭਰਾ ਸਾਡੇ ਅਨਿਲ ਚੀਮਾ ਜੀ, ਸੀਨੀਅਰ ਐਡਵੋਕੇਟ ਰਮਨ ਮੋਂਗਾ ਜੀ, ਗੁਰਜੀਤ ਕੋਕੇ ਜੀ, ਸਾਰੇ ਹੋਰ ਵੀ ਭਰਾ ਸੀਨੀਅਰ ਐਡਵੋਕੇਟ ਪੰਜ ਸੱਤ ਸਾਡੇ ਭਰਾ ਫ੍ਰੀ ਆਫ ਕੋਸਟ, ਕਿਉਂਕਿ ਇਹਨਾਂ ਨੂੰ ਵੀ ਓਨਾ ਦਰਦ ਆ ਜਿੰਨਾ ਕੁ ਸਾਨੂੰ ਦਰਦ ਆ। ਜਿੰਨਾ ਕੁ ਅਸੀਂ ਗਊ ਮਾਤਾ ਨੂੰ ਪਿਆਰ ਕਰਦੇ ਆ, ਓਨਾ ਕੁ ਇਹ ਵੀ ਗਊ ਮਾਤਾ ਨੂੰ ਪਿਆਰ ਕਰਦੇ ਨੇ। ਅਸੀਂ ਸਨਾਤਨੀ ਆ, ਇਹ ਵੀ ਸਨਾਤਨੀ ਆ। ਇਹ ਫ੍ਰੀ ਆਫ ਕੋਸਟ ਇਹਨਾਂ ਨੇ ਸਾਡਾ ਕੇਸ, ਕਹਿੰਦੇ ਸੀ ਅਸੀਂ ਲੜਾਂਗੇ ਜੀ, ਅਸੀਂ ਲੜਾਂਗੇ। ਇਹ ਸਾਰੇ ਖੜੇ ਹੋਏ ਆ ਸਵੇਰ ਦੇ 1 ਵਜੇ ਦੇ।
ਇੱਕ ਪੈਰ ਤੇ ਸਾਰੇ ਮੇਰੇ ਵਕੀਲ ਭਰਾ ਤੇ ਮੇਰੇ ਸਨਾਤਨੀ ਭਰਾ ਖਲੋਤੇ ਨੇ। ਸਾਨੂੰ ਪੁਲਿਸ ਨੇ ਗੁੰਮਰਾਹ ਕੀਤਾ। ਪਹਿਲਾਂ ਕਹਿੰਦੇ 1 ਵਜੇ ਪੇਸ਼ ਕਰਾਵਾਂਗੇ, ਫਿਰ 1:30 ਵਜੇ, ਫਿਰ 2 ਵਜੇ, ਫਿਰ 3 ਵਜੇ, 4:30 ਵਜੇ ਪੇਸ਼ ਕਰਾਇਆ ਪਿਛਲੇ ਗੇਟ ਥਾਣੀ। ਅਸੀਂ ਉਹਨਾਂ ਨੂੰ ਕਿਹੜਾ ਕੋਈ ਕੁੱਟਮਾਰ ਕਰਨੀ ਸੀ?
ਕਾਹਦਾ ਡਰ ਸੀ ਉਹਨਾਂ ਨੂੰ ਜੀ?
ਇਹ ਤਾਂ ਪੁੱਛਣਾ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਨੂੰ ਜਾਂ ਪੰਜਾਬ ਸਰਕਾਰ ਨੂੰ ਕਿਹੜਾ ਡਰ ਹੈ? ਇੰਨਾ ਨਸ਼ਾ ਵਿਕ ਰਿਹਾ, ਗਊ ਮਾਤਾ ਦੀ ਹੱਤਿਆ ਹੋ ਰਹੀ ਹੈ, ਆਵਾਜ਼ ਸਾਡੀ ਬੁਲੰਦ ਨਹੀਂ ਹੋਣ ਦੇਂਦੇ, ਸਾਡੀ ਆਵਾਜ਼ ਦਬਾਈ ਜਾ ਰਹੀ ਹੈ। ਇਹਨਾਂ ਨੂੰ ਕਾਹਦਾ ਡਰ ਸੀ ਜਿਹੜਾ ਨਾ ਪਿਛਲੇ ਗੇਟ ਥਾਣੀ ਉਹਨੂੰ ਲੈ ਕੇ ਗਏ ਨੇ?
ਤੇ ਹੁਣ ਕੋਰਟ ਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ?
ਕੋਰਟ ਦੇ ਵਿੱਚ ਸਾਡੇ ਸੀਨੀਅਰ ਐਡਵੋਕੇਟ ਖੜੇ ਹੋਏ ਨੇ, ਨੀਲ ਚੀਮਾ ਜੀ, ਰਮਨ ਮੁੰਗਾ ਜੀ, ਗੁਰਜੀਤ ਜੀ। ਇਹਨਾਂ ਨੇ ਕੋਰਟ ਦੇ ਵਿੱਚ ਆਪਣੀ ਬਹਿਸ ਕੀਤੀ ਆ। ਇਹ ਦੱਸਣਗੇ ਕਿ ਆਪਾਂ ਬਹਿਸ ਦੇ ਵਿੱਚ ਜੱਜ ਸਾਹਿਬ ਤੋਂ।
ਨਾਮ ਦੱਸੋ।
ਹਾਂਜੀ, ਮੈਂ ਅਨਿਲ ਚੀਮਾ ਐਡਵੋਕੇਟ ਬੋਲ ਰਿਹਾ ਜੀ।
ਹਾਂਜੀ, ਕੀ ਬਹਿਸ ਹੋਈ, ਜਿਹੜਾ ਕੀ ਹੋਈ ਕੋਰਟ?
ਅੱਜ ਜਿਹੜਾ ਆਇਆ ਹੋਇਆ ਜੀ, ਆਪਣਾ ਉਹਨਾਂ ਦਾ ਰਿਮਾਂਡ ਮੰਗਿਆ ਗਿਆ 5 ਦਿਨਾਂ ਦਾ। ਤੇ ਇਸ ਕਰਕੇ ਕਿ ਜਿਹੜਾ ਉਹਨਾਂ ਦਾ ਹਾਲੇ ਮੇਨ ਜਿਹੜੇ ਉਹਨਾਂ ਦੇ ਕਲਪਰੀਟ ਹੈਗੇ ਆ, ਜਿਹੜਾ ਉਹਨਾਂ ਮੇਨ ਧੰਦਾ ਕਰ ਰਹੇ ਆ, ਉਹ ਨਹੀਂ ਕੋਈ ਫੜਿਆ ਗਿਆ। ਉਹਨਾਂ ਨੂੰ ਫੜਨ ਵਾਸਤੇ, ਉਹਨਾਂ ਦਾ ਪਰਦਾਫਾਸ਼ ਕਰਨ ਵਾਸਤੇ, ਜਿੰਨਾ ਵੀ ਗਰੋਹ ਆ ਉਹਨੂੰ ਕਾਬੂ ਕਰਨ ਵਾਸਤੇ ਅਸੀਂ ਜੱਜ ਸਾਹਿਬ ਕੋਲ ਰਿਕੁਐਸਟ ਕੀਤੀ ਆ 5 ਦਿਨਾਂ ਦੇ ਰਿਮਾਂਡ ਵਾਸਤੇ, ਔਰ ਜੱਜ ਸਾਹਿਬ ਨੇ ਸਾਡੀ ਰਿਕੁਐਸਟ ਨੂੰ ਮੰਨਦਿਆਂ ਆ ਸਾਡੇ 5 ਦਿਨਾਂ ਦਾ ਸਾਨੂੰ ਰਿਮਾਂਡ ਦਿੱਤਾ।
ਰਿਮਾਂਡ ਮੰਗਿਆ ਵੀ 5 ਦਿਨ ਦਾ ਸੀ?
5 ਦਿਨ ਦਾ।
ਸਾਹਿਬ ਨੇ ਉਸੇ ਵੇਲੇ ਆਰਡਰ ਕਰ
ਹਾਂਜੀ, 5 ਦਿਨਾਂ ਦਾ ਰਿਮਾਂਡ ਮੰਗਣ ਦਾ ਆਰਡਰ ਕੀਤਾ ਜੀ।
ਅੱਜ ਕੀ ਮਹਿਸੂਸ ਕਰਦੇ ਹੋ ਕਿ ਬਿਲਕੁਲ ਅਸਲੀ ਰੈਕਟ ਫੜਿਆ ਜਾਏਗਾ ਰਿਮਾਂਡ ਦੇ ਦਰਮਿਆਨ?
ਦੇਖੋ ਜੀ,
ਕਾਰਵਾਈ ਕਰੋਗੇ ਥਾਣੇ ਜਾ ਕੇ?
ਦੇਖੋ ਜੀ, ਸਾਡੀ ਤੇ ਇਹ ਹੈਗੀ ਸੀ, ਆਪਾਂ ਜੱਜ ਸਾਹਿਬ ਨੂੰ ਰਿਕੁਐਸਟ ਕਰਕੇ ਇਹਨਾਂ ਨੂੰ ਰਿਮਾਂਡ ਹੀ ਦਵਾ ਸਕਦੇ ਹਾਂ। ਹਾਂ, ਬਾਕੀ ਸਾਡੇ ਦੇਖੋ ਪ੍ਰਧਾਨ ਹੋਰੀਂ ਸਾਰੇ ਸਾਡੇ ਨਾਲ ਵਾ, ਇਹ ਉਦੋਂ ਦੇ ਹੀ ਨਾਲ ਚੱਲੇ ਹੋਏ ਆ ਔਰ ਉਹਨਾਂ ਦੇ ਪੁਲਿਸ ਦੀ ਹਰ ਤਰ੍ਹਾਂ ਦੀ ਹੈਲਪ ਕਰ ਰਹੇ ਆ ਔਰ ਇਹ ਨਾਲ ਜਾ ਕੇ ਜਿੱਥੇ ਵੀ ਲੋੜ ਪਏਗੀ ਉਹਨਾਂ ਦੇ ਨਾਲ ਜਾ ਕੇ ਉਹਨਾਂ ਦਾ ਪਰਦਾਫਾਸ਼ ਕਰਨ ਵਾਸਤੇ, ਅਰੈਸਟ ਵਾਸਤੇ ਨਾਲ ਜਾਣਗੇ।
ਠੀਕ।